ਹਾਂ, ਚਵਾਈ ਤਾਂ ਨਾ ਪੂਰੀ ਬੰਬ ਆ ਨਾ,
ਪੂਰੇ ਬੰਬ ਬਾਈ, ਇਹਦਾ ਗਲੀਆਂ ਕੱਢਣ ਵਾਲਾ ਕੰਮ ਹੀ ਹੈ।
ਹਾਂ, ਧਰਤੀ 'ਚ ਮੋਗੇ ਕਰਨ ਵਾਲਾ ਕੰਮ ਆ, ਪਿਛਲੇ ਥਣਾਂ 'ਚ ਵੀ ਮਾਰਦੇ ਹੁਣ।
ਹਾਂ,
ਚਵਾਈ ਦੇ ਤਾਂ ਸੱਜਣੋਂ ਜੇ ਗੱਲ ਕਰ ਲਈਏ ਯਾਰ, ਤੁਹਾਨੂੰ ਹੱਥ ਲਾਉਣ ਦੀ ਵੀ ਲੋੜ ਨਹੀਂ। ਇੱਥੋਂ ਦਿਖਾ ਦੇ ਤਰਸ ਹੋਵੇ, ਲੰਬਾਈ ਲੰਬੂਈ ਦਿਖਾ ਦੇ ਨੇੜੇ ਐਨ। ਆ ਲੰਬਾਈ ਲੰਬੂਈ ਵੀ ਚੰਗੀ ਆ।
ਕੋਈ ਹਲਕੀ ਫੁਲਕੀ ਨਹੀਂ ਹੈਗੀ, ਫੁੱਲ ਹੈਵੀ weight ਦੀ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਆਪਾਂ ਪਿੰਡ ਕਾਨੇਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਾਈਆਂ ਨੂੰ ਰਹਿ ਜਾਂਦਾ ਸੱਜਣੋ ਬਰਨਾਲਾ। ਜਾਨਵਰ ਦਿਖਾਵਾਂਗੇ, ਇੱਕ ਜਰਸੀ ਵੱਛੀ ਦਿਖਾਵਾਂਗੇ, ਥੋੜੀ ਜਿਹੀ ਕ੍ਰੋਸ ਅੰਗ ਚ ਹੈ ਜਿਆਦੇ। ਜੇ ਮੈਂ ਗੱਲ ਕਰ ਲਾਂ ਸੱਜਣੋ, ਜਰਸੀ ਚ ਪੈਂਦੀ ਆ, ਕਿਉਂਕਿ ਗਰਮੀ ਚੱਲਣ ਵਾਲਾ ਨਗੀਨਾ ਯਾਰ, ਥਣ ਥਨੋਟ ਵੀ ਚੰਗਾ ਲੱਗਿਆ। ਤੇ ਮੇਨ ਗੱਲ ਆ ਜਿਹੜੀ ਤਾਜੀ ਸੂਈ ਆ, ਬੱਚੇ ਤੇ ਵੀ ਮਾਰਦੇ ਤਰਸ ਹੋਏ। ਨਾਲ ਇਹਦੇ ਹੈਗੀ ਆ ਬੱਚੀ, ਰੰਗ ਰੂਪ ਬਿਲਕੁਲ ਆਪਣੀ ਮਾਂ ਤੇ ਗਿਆ ਬੱਚੀ ਦਾ, ਉਹ ਵੀ ਥੋੜੀ ਕ੍ਰੋਸ ਅੰਗ ਚ ਆ। ਗਰਮੀ ਵਾਲੀਆਂ ਚੀਜ਼ਾਂ ਨੇ ਦੋਨੇ। ਤੇ ਬਾਕੀ ਬਾਈ ਨਾਲ ਕਰਾਉਣੇ ਆ ਗੱਲਬਾਤ, ਖੋਲ ਕੇ ਤੋੜ ਕੇ ਦਿਖਾਵਾਂਗੇ ਤੇ ਧਾਰਾਂ ਵੀ ਵੀਡੀਓ 'ਚ ਹੀ ਮਾਰ ਕੇ ਦਿਖਾਵਾਂਗੇ ਸੱਜਣੋਂ, ਤੇ ਰੇਟ ਵੀ ਇਹ ਗਾਂ ਦਾ ਯਾਰ ਵੀਡੀਓ 'ਚ ਹੀ ਕਰਾਵਾਂਗੇ ਬਾਈ ਤੋਂ। ਆਜੋ ਜੀ, ਹੋਰ ਕੀ ਹਾਲ ਹੈ?
ਬਹੁਤ ਵਧੀਆ ਬਾਈ ਜੀ।
ਆ ਗਾਵਾਂ ਦਾ ਇਹ ਹੁਣ ਪੱਕਾ ਵਪਾਰੀ ਬਣ ਗਿਆ, ਜੇ ਗੱਲ ਕਰ ਲਈਏ ਗਾਵਾਂ ਰੂਟੀਨ 'ਚ ਵੇਚਦਾ ਰਹਿੰਦਾ, ਮੱਝਾਂ ਦਾ ਤਾਂ ਨਹੀਂ ਕਰਦਾ ਕੰਮ।
ਮੱਝਾਂ ਬਈ ਹੁਣ ਲਿਆਇਆ ਕਰਾਂ ਕਦੇ ਨਾ ਕਦੇ।
ਅੱਛਾ, ਕਦੇ ਕਦੇ, ਹਾਂ ਕਦੇ ਕਦੇ ਕਹਿੰਦਾ ਟਾਮੀ ਟਾਮੀ ਯਾਰ ਮੱਝ ਵੀ ਲੈ ਲਿਆ ਕਰਾਂਗੇ, ਹੁਣ ਗਰਮੀ ਦਾ ਸੀਜ਼ਨ ਆ ਹਨਾ।
ਹਾਂ ਹਾਂ, ਕਦੇ ਕਦੇ ਗਰਮੀ ਸੀਜ਼ਨ ਕਰਕੇ ਬਈ, ਕਿਉਂ ਮਾਲ ਤਾਂ ਆਪਣੇ ਕੋਲ ਆਉਂਦਾ ਜਾਂਦਾ ਰਹਿੰਦਾ ਹੀ ਹੈ।
ਹਾਂ ਠੀਕ ਹੈ ਗੱਲ। ਹਾਂ, ਮਾਲ ਇਸ ਘਰ ਦੇ ਵਿੱਚ ਰੂਟੀਨ 'ਚ ਹੀ ਹੁੰਦਾ। ਸੂਆ ਕਿਹੜਾ ਇਹਦਾ?
ਸੂਆ ਦੂਸਰਾ ਵੀਰੇ।
ਹਾਂ, ਖੋਲ ਕੇ ਤੋਰ ਦੇ ਇੱਕ ਵਾਰੀ। ਸੂਆ ਹੈਗਾ ਦੂਜਾ ਤੇ ਤਾਜੀ ਸੂਈ ਆ, ਤੇ ਨਾਲ ਇਹਦੇ ਹੈਗੀ ਆ ਸੱਜਣਾ ਬੱਛੀ। ਬਾਕੀ ਥਣ ਲੇਵੇ ਵਾਲੀ ਬੱਛੀ ਆ ਜੇ ਗੱਲ ਕਰ ਲਈਏ। ਥਣ ਥਣੌਟ ਚੰਗਾ ਲੱਗਿਆ ਤੇ ਲੱਗਿਆ ਵੀ ਟੌਪ ਕੁਆਲਿਟੀ ਦਾ, ਮੋਟਾ ਮੱਝਾਂ ਨਾਲ ਦਾ ਥਣ ਲੱਗਿਆ ਹਨਾ।
ਹਾਂ, ਮੱਝਾਂ ਥਾਣੀ ਲੱਗਿਆ ਬਾਈ ਇਹਦੇ,
ਥਣ ਮੱਝਾਂ ਨਾਲ ਲੱਗਿਆ ਤੇ ਚਵਾਈ ਵੀ ਦੇਖਾਂਗੇ ਮਾਰ ਕੇ ਧਾਰਾਂ ਕਿਵੇਂ ਆ ਇਹਦੀ। ਤੋਰ ਦੇ ਇਹਨੂੰ, ਤੋਰ ਦੇ। ਹਾਂ, ਲੇਵਾ ਲੂਵਾ ਲਾਜਵਾਬ, ਉਹ ਧਾਰ ਫੋਕੀ ਵਾਲੀ ਆ ਨਾ।
ਨਰਮੀ ਬਹੁਤ ਜ਼ਿਆਦਾ ਬਾਈ ਧਾਰਾ।
ਹਾਂ, ਚਵਾਈ ਵਾਲੀ ਨਰਮਾ, ਤਾਂ ਕਰਕੇ ਹੁਣ ਅਸੀਂ ਨੇ ਜਿਵੇਂ ਤੁਹਾਨੂੰ ਦੱਸਿਆ ਵੀ ਬੱਚੇ ਨੂੰ ਦੁੱਧ ਪਿਆਇਆ ਬਾਈ ਨੇ ਹਨਾ, ਉਹਦੇ ਕਰਕੇ ਪਸ਼ੂ ਥੋੜਾ ਜਿਹਾ ਪਸਮ ਜਾਂਦਾ, ਪਸਮ ਕੇ ਥੋੜਾ ਥੋੜਾ ਕਿਰਦੀ ਆ ਮਾੜਾ ਮੋਟਾ ਵੀ।
ਹਾਂ ਹਾਂ, ਬਸ ਸੂਈ ਨੂੰ ਵੀ ਇਹਨੂੰ ਅੱਧਾ ਪੌਣਾ ਕੁ ਘੰਟਾ ਹੀ ਹੋਇਆਗਾ।
ਹਾਂ, ਚਵਾਈ ਚਬੂਈ ਚੰਗੀ ਆ ਤੇ ਨਰਮਾ ਚਵਾਈ ਤੇ ਥਣ ਥਣੌਟ ਦਾ ਲਾਜਵਾਬ ਹੀ ਲੱਗਿਆ ਇਹਦੇ ਨਾਲ ਦਾ। ਥਣ ਥਣੌਟ ਦਾ ਜੇ ਆਪਾਂ ਯਾਰ ਜਾਨਵਰ ਲੈਣ ਵਗ ਜਾਈਏ ਨਾ ਮਾਰਕੀਟ ਦੇ ਵਿੱਚ, ਤਕਰੀਬਨ ਸੌ ਦੋ ਸੌ ਜਾਨਵਰ ਚੋਂ ਪੰਜ ਸੱਤ ਜਾਨਵਰਾਂ ਦੀ ਲੱਗਿਆ ਹੁੰਦਾ ਬਈ ਇਹ ਜਿਹਾ ਥਣ ਥਣੌਟ।
ਆ ਤਾਂ ਬਈ ਕਿਸੇ ਕਿਸੇ ਪਸ਼ੂ ਨੂੰ ਹੀ ਆਉਂਦਾ ਇਹ,
ਹਾਂ, ਤੇ ਲੱਗਿਆ ਵੀ ਪੂਰੀ ਦੂਰੀ ਤੇ ਜੇ ਗੱਲ ਕਰ ਲਈਏ।
ਪੂਰੀ ਦੂਰੀ ਤੇ ਹੈ ਬਈ।
ਦੁੱਧ ਕਿੰਨਾ ਕੁ ਪਾ ਦੂਗੀ ਇਹ ਤੇਰੇ ਤਜਰਬੇ ਨਾਲ?
ਬਈ ਮੇਰੇ ਤਜਰਬੇ ਨਾਲ ਤਾਂ ਜਿਹੜੇ ਹਿਸਾਬ ਤੇ ਤਿਆਰ ਹੋਈ ਵੀ ਆ, ਹੁਣ ਵਾਲੇ ਮਾਲਕਾਂ ਦੱਸਣ ਅਨੁਸਾਰ ਚਾਹੇ ਗੱਪ ਮਾਰੇ ਜੋ ਮਰਜ਼ੀ ਕਰੇ ਹਨਾ, ਆਪਣੇ ਮੁਤਾਬਕ ਇਹ ਅਠਾਰਾਂ ਤੋਂ ਵੀਹ ਲੀਟਰ ਇਹਨੇ ਖੁੱਲਾ ਪਾਉਣਾ ਆਰਾਮ ਨਾਲ, ਆਰਾਮ ਨਾਲ।
ਹਾਂ, ਸਤਾਰਾਂ ਅਠਾਰਾਂ ਕਿਲੋ ਪਾ ਸਕਦੇ ਹੋ ਨਾ। ਹਾਂ, ਸਤਾਰਾਂ ਅਠਾਰਾਂ ਕਿਲੋ ਪਾ ਸਕਦੇ ਹੋ। ਥੋੜਾ ਜਿਹਾ ਡਰਦੀ ਆ ਨਾ ਆਪਾਂ ਤੋਂ।
ਡਰਦੀ ਹੈ ਬਈ ਥੋੜਾ, ਕੈਮਰੇ ਕੂਮਰੇ ਤੋਂ ਡਰ ਜਾਂਦੇ ਨੇ ਪਸ਼ੂ ਨਾ।
ਹਾਂ, ਬੱਚਾ ਲਾ ਕੇ ਧਾਰਾ ਮਾਰ ਕੇ ਦਿਖਾ ਦੇ ਇੱਕ ਵਾਰੀ। ਲੈ ਸੱਜਣੋ, ਬੱਚਾ ਲਾ ਕੇ ਆਪਾਂ ਤੁਹਾਨੂੰ ਧਾਰਾਂ ਵੀ ਦਿਖਾ ਦੇਣਾ ਮਾਰ ਕੇ, ਇਹੀ ਜੀ ਗੱਲ ਨਹੀਂ। ਬੱਚੀ ਚੰਗੀ ਆ ਤੇ ਕੱਦ ਵਿੱਡ ਵਾਲੀ ਬੱਚੀ ਆ, ਕੱਦ ਕਾਠ ਵੀ ਚੰਗਾ, ਲੰਬਾਈ ਲੰਬੂਈ ਵੀ ਚੰਗੀ ਆ। ਤੇ ਮੇਨ ਗੱਲ ਆ ਜਿਹੜਾ ਥੋੜਾ ਜਿਹਾ ਕ੍ਰੋਸ ਅੰਗ ਚ ਆ ਗਈ, ਗਰਮੀ ਚੱਲਣ ਵਾਲੀ ਚੀਜ਼ ਆ, ਇਹੀ ਜੀ ਗੱਲ ਨਹੀਂ। ਤੇ ਬਾਕੀ ਤੁਹਾਨੂੰ ਥੋੜੀ ਜਿਹੀ ਲਿਬੜੀ ਤਿਬੜੀ ਲੱਗਦੀ ਆ, ਬਾਈ ਨੇ ਤਾਜੀ ਸੂਣ ਕਰਕੇ ਨਵਾਈ ਨਮੂਈ ਨਹੀਂ ਹੈ ਨਾ।
ਹਾਂ ਬਈ, ਕਿਉਂ ਪਰ ਤਾਜ਼ਾ ਸੂਆ ਪਸ਼ੂ ਹੱਡ ਅੱਲਾ ਹੁੰਦਾ।
ਹਾਂ ਹਾਂ, ਉਹਦੇ ਕਰਕੇ ਕਈ ਵਾਰੀ ਪ੍ਰੋਬਲਮ ਆ ਜਾਂਦੀ ਹੈ ਨਾ।
ਹਾਂ ਹਾਂ,
ਹਾਂ, ਬੱਚਾ ਲਾ ਕੇ ਦਿਖਾ ਦੇ ਮਾਰ ਕੇ ਧਾਰਾਂ ਇਹਦੀਆਂ। ਤਾਂ ਧਾਰਾਂ ਧੂਰਾਂ ਤੁਹਾਨੂੰ ਦਿਖਾ ਦੇਣੇ ਮਾਰ ਕੇ ਆਪਾਂ।
ਨਾਲ ਕੀ ਹੈ, ਬੱਛੀ ਆ ਨਾਲ ਇਹਦੇ?
ਨਾਲ ਬੱਸੀ ਬਾਈ,
ਆ ਨਾਲ ਹੈਗੀ ਆ ਫੀਮੇਲ ਕਾਫ।
ਬੱਸੀ ਵੀ ਹੈ, ਸੀਮਨ ਦੀ ਹੈ ਇਹ, ਕੋਈ ਆਮ ਬੱਸੀ ਨਹੀਂ ਹੈਗੀ ਇਹ।
ਅੱਛਾ, ਰੰਗ ਰੂਪ ਆਪਦੀ ਮਾਦਰ ਦੀ ਆ ਸਾਰਾ ਜੇ ਗੱਲ ਕਰ ਲਈਏ।
ਹਾਂ, ਰੰਗ ਰੂਪਾ ਦੀ ਮਾਂ ਤੇ ਆ।
ਪਹਿਲਾਂ ਡਕਾਤੀ ਹੋਣੀ ਜ਼ਿਆਦੇ ਤਾਂ ਤਾਂ ਨਹੀਂ ਲੱਗਦੀ ਲਵੇ ਹੁਣ।
ਹੁਣ ਬਈ ਬੁਰਾ ਨਾ ਪਹਿਲਾਂ ਰੱਜ ਕੇ ਖੜ ਗਈ,
ਮਾਰ ਕੇ ਦਿਖਾ ਦੇ ਧਾਰਾ ਕੋਈ ਨੀ। ਹਾਂ ਬਾਲਟੀ ਲਿਆ, ਹਾਂ ਬਾਲਟੀ ਲਿਆ, ਬਾਲਟੀ ਪਿੱਛੇ ਦਾ ਬਾਹਲੀਆਂ ਗਾਲਾਂ ਮਿਲਦੀਆਂ ਬਾਈ।
ਅੱਜ ਬਾਲਟੀ ਮਹਾ ਲਈ ਆਈ।
ਸੱਜਣ ਆਪਣੇ ਮਾਈਂਡ ਕਰਦੇ ਨੇ ਗੱਲ ਨੂੰ, ਬਾਕੀ ਗੱਲ ਉਹਨਾਂ ਦੀ ਵੀ ਜਾਇਜ਼ ਆ।
ਹੂੰ,
ਵੀ ਕਹਿੰਦੇ ਥੱਲੇ ਨਾ ਯਾਰ ਡੋਲਿਆ ਕਰੋ, ਤੇਰਵਾਂ ਰਤਨ ਹੁੰਦਾ। ਕਈ ਵਾਰੀ ਕੋਈ ਨਾ ਕੋਈ ਸੱਜਣ ਯਾਰ ਧੱਕੇ ਨਾਲ ਥੱਲੀ ਮਾਰ ਦਿੰਦਾ ਧਾਰਾਂ, ਫਿਰ ਔਖਾ ਜਿਹਾ ਹੋ ਜਾਂਦਾ। ਆ ਬਾਲਟੀ 'ਚ ਦਿਖਾ ਦੇ ਮਾਰ ਕੇ। ਲੈ ਧਾਰਾਂ ਧੂਰਾਂ ਸੱਜਣੋਂ ਤੁਹਾਨੂੰ ਦਿਖਾ ਦੇਣਾ ਮਾਰ ਕੇ। ਬਾਕੀ ਥਣ ਥਣੌਟ ਤਾਂ ਲਾਜਵਾਬ ਆ। ਹਾਂ ਚਵਾਈ ਤਾਂ ਨਾ ਪੂਰੀ ਬੰਬ ਆ ਨਾ,
ਪੂਰੇ ਬੰਬ ਬਾਈ, ਇਹਦਾ ਗਲੀਆਂ ਕੱਢਣ ਵਾਲਾ ਕੰਮ ਹੀ ਹੈ।
ਧਰਤੀ 'ਚ ਮੋਗੇ ਕਰਨ ਵਾਲਾ ਕੰਮ ਆ, ਪਿਛਲੇ ਥਣਾਂ 'ਚ ਵੀ ਮਾਰਦੇ ਹੁਣ।
ਹਾਂ,
ਚਵਾਈ ਦੇ ਤਾਂ ਸੱਜਣੋਂ ਜੇ ਗੱਲ ਕਰ ਲਈਏ ਯਾਰ, ਤੁਹਾਨੂੰ ਹੱਥ ਲਾਉਣ ਦੀ ਵੀ ਲੋੜ ਨਹੀਂ, ਚਾਹੇ ਤੁਸੀਂ ਨਾ ਬਾਈ ਤੋਂ ਆਨਲਾਈਨ ਮੰਗਾ ਲਿਓ। ਬਸ ਕਰ ਬਾਈ, ਬਸ ਕਰ। ਹਾਂ ਚਾਹੇ ਆਨਲਾਈਨ ਹੀ ਮੰਗਾ ਲਿਓ, ਚਵਾਈ ਦੇ ਤੁਹਾਨੂੰ ਹੱਥ ਲਾਉਣ ਦੀ ਲੋੜ ਨਹੀਂ।
ਚਵਾਈ ਚਬੂਈ ਦੀ ਬਾਈ ਆਪਣੀ ਥਾਂ ਥਨਾਵਟ ਦੀ ਪੂਰੀ ਫੁੱਲ ਗਾਰੰਟੀ ਆ।
ਹਾਂ ਚਵਾਈ ਤੇ ਵੀ ਜੇ ਆਪਾਂ ਮੰਨ ਲਈਏ ਵੀ ਚਵਾਈ ਤੇ ਐਨ ਹੋਊਗੀ ਯਾਰ ਜਮੇ ਟੌਪ, ਜਿਵੇਂ ਤੁਹਾਨੂੰ ਦਿਖਾਈ ਵੀ ਆ।
ਕੋਈ ਸਰਲਾ ਹੋਵੇ, ਕੋਈ ਆਪਣੇ ਪੂਰੀ ਟੌਪ ਦੀ ਬਾਈ, ਇਹੋ ਜਿਹੀ ਚਵਾਈ ਕਿਸੇ ਕਿਸੇ ਪਸ਼ੂ ਨਹੀਂ ਆਉਂਦੀ ਹੈ।
ਹਾਂ ਜਵਾਕ ਵੀ ਚੋਦੂ ਹੈ ਨਾ ਕੋਈ।
ਨਰਮੀ ਬਹੁਤ ਜ਼ਿਆਦਾ ਹੈ ਬਾਈ, ਕੋਈ ਤੁਹਾਡੇ ਸਾਹਮਣੇ ਹੀ ਹੈ, ਕਿਉਂਕਿ ਹੁਣ ਆਪ ਹੀ
ਆ ਪੈਸੇ ਕਿੰਨੇ ਪੈਸੇ ਕਿੰਨੇ ਲਵੇਂਗਾ, ਪੈਸੇ ਕਿੰਨੇ ਲਵੇਂਗਾ ਇਹਦੇ?
ਬਾਈ ਮੁੱਲ ਪਝੱਤਰ ਕਰਾ ਲਓ, ਅੱਸੀ ਕਰਾ ਲਓ, ਠੀਕ ਹੈ, ਸੱਤਰ ਹਜ਼ਾਰ ਦੀ ਜੱਸ ਨੂੰ ਆ।
ਹੂੰ ਹੂੰ ਸੱਤਰ ਹਜ਼ਾਰ ਦੀ ਜੈਸ ਨੂੰ ਆ, ਛੋਟ ਛੱਪਾ ਮਾਨ ਤਾਨ ਕਰ ਦਾਂਗੇ।
ਹਾਂ, ਉਹ ਕਰ ਦਿਆਂਗੇ ਬਾਈ।
ਲੈ ਕੇਰਾਂ ਖੋਲ ਕੇ ਲੰਬੀ ਜੀ ਚਲਾ ਦੇ ਇਹਨੂੰ। ਲੈ ਇੱਕ ਵਾਰੀ ਸੱਜਣੋ ਤੁਹਾਨੂੰ ਆਪਾਂ ਨਾ ਖੋਲ ਕੇ ਕੇਰਾਂ ਹੋਰ ਤੋਰ ਕੇ ਦਿਖਾ ਦਾਂਗੇ। ਥਣ ਥਣੌਟ ਚਬਾਈ ਚਬੂਈ ਤੁਹਾਨੂੰ ਦਿਖਾਤੀ, ਕਿਉਂਕਿ ਬੋਲੇ ਚ ਹੀ ਆ ਜਾਨਵਰ, ਹੁਣ ਕੋਈ ਲੀਟਰ ਲਾਉਣ ਵਾਲਾ ਕੰਮ ਤਾਂ ਇਹਦੇ ਹਜੇ ਹੈ ਨਹੀਂਗਾ। ਇਹਦਾ ਚਬਾਈ ਚ ਪਾਸ ਕਰਕੇ ਲਿਜਾਣੀ ਪਊਗੀ ਤੁਹਾਨੂੰ ਧਾਰਾ ਮਾਰ ਕੇ।
ਨਾ ਨਾ ਬਾਈ,
ਆ ਚਲਾ ਦੇ ਇਹਨੂੰ, ਚਲਾ ਦੇ। ਥਣ ਥਣੌਟ ਲਾਜਵਾਬ ਲੱਗਿਆ ਤੇ ਆਰਡਰ ਦੀ ਕੁਆਲਿਟੀ ਵੀ ਚੰਗੀ ਆ ਜੇ ਗੱਲ ਕਰ।
ਆਰਡਰ ਵੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈ ਬਾਈ।
ਹਾਂ ਇਹ ਇਹ ਇਹਨੂੰ ਘੁਮਾ ਲਾ, ਘੁਮਾ ਲਾ ਇਹਨੂੰ। ਆ ਬੱਚੇ ਕਰਕੇ ਥੋੜਾ ਜਿਹਾ ਭੱਜਦੀ ਆ ਨਾ।
ਹੂੰ,
ਆ ਇੱਥੋਂ ਦਿਖਾ ਦੇ ਤਰਸ ਹੋਵੇ, ਲੰਬਾਈ ਲੰਬੂਈ ਦਿਖਾ ਦੇ ਨੇੜੇ ਐਨ। ਆ ਲੰਬਾਈ ਲੰਬੂਈ ਵੀ ਚੰਗੀ ਆ।
ਕੋਈ ਹਲਕੀ ਫੁਲਕੀ ਨਹੀਂ ਹੈਗੀ, ਫੁੱਲ ਹੈਵੀ weight ਦੀ ਹੈ, ਇਸ ਨੇ ਕਿ
ਆ ਹੌਲੀ ਤੋਰ ਦੇ ਮਾੜਾ ਜਿਹਾ। ਆਰਡਰ ਦੀ ਜੇ ਗੱਲ ਕਰ ਲਾਂ, ਜਿਵੇਂ ਉਹਨਾਂ ਦੇ ਨਹੀਂ ਹੁੰਦਾ ਆਪਣੇ ਗਿਰ ਗਿਰ ਗਾਵਾਂ ਜਿਹੜੀਆਂ ਬ੍ਰਾਜ਼ੀਲ ਚ ਨੇ ਜਾਂ ਗਿਰਲੈਂਡੋ ਜੀਆਂ ਹੁੰਦੀਆਂ, ਆਰਡਰ ਦੀ ਉਹ ਗੱਲਬਾਤ ਹੈ ਇਹਦੀ।
ਹਾਂ,
ਆਰਡਰ ਆਰਡਰ ਚੰਗਾ ਤੇ ਥਣ ਥਣੋਟ ਵੀ ਚੰਗਾ ਲੱਗਿਆ।
ਇਹ ਵੀ ਬਾਈ ਉਹ ਆਣਾ, ਇਹ ਆਪਣੇ ਇੱਧਰਲੀ ਮੰਨ ਕੇ ਇੱਧਰਲੀ ਨਹੀਂ ਹੈਗੀ, ਇਹ ਹਰਿਆਣੇ ਦੇ ਵਿੱਚੋਂ ਆਈ ਹੋਈ ਆਪਣੇ ਕੋਲ ਹੈਗਾ।
ਅੱਛਾ ਠੀਕ ਹੈ ਗੱਲ। ਹਾਂ ਇਹ ਦੇ ਦਾਂਗੇ ਆਪਾਂ ਸੱਤਰ ਦੀ, ਮਾਨ ਤਾਨ ਕਰ ਦਾਂਗੇ।
ਹਾਂ, ਮਾਨ ਤਾਂ ਹੋਰ ਵੀ ਕਰ ਦਿਆਂਗੇ, ਕਰ ਦਿਆਂਗੇ, ਕੋਈ ਗੱਲ ਨਹੀਂ।
ਆ ਨੰਬਰ ਬੋਲ ਦਿਓ ਜੀ।
ਨੰਬਰ ਬਈ ਅਠਾਨਵੇਂ ਸੱਤ ਸੌ ਪੈਂਹਠ ਛਿਹੱਤਰ ਦੋ ਸੌ ਬਹੱਤਰ, ਅਠਾਨਵੇਂ ਸੱਤ ਸੌ ਪੈਂਹਠ ਛਿਹੱਤਰ ਦੋ ਸੌ ਬਹੱਤਰ,
ਹਾਂਜੀ ਇੱਕ ਵਾਰੀ ਫਿਰ ਬੋਲੋ। ਪਿੰਡ ਕਾਨੇ ਕੇ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਬਈ।
ਵੀ ਜਿਹੜੇ ਵੀ ਸੱਜਣ ਨੂੰ ਇਹ ਵੱਛੀ ਪਸੰਦ ਆਊਗੀ ਬਾਈ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ।